ਇੱਥੇ ਕੀ ਕਰਨਗੇ ਜੇ ਕੋਈ ਕਿਸੇ ਦੀ ਸੁਣਾਈ ਕੋਈ ਨਹੀਂ ਇੱਥੇ ਹੈਗੀ। ਕਿਹੜੇ ਖੂਹ 'ਚ ਪੈ ਜੂ ਦੁਨੀਆ? ਇੰਨਾ ਧੱਕਾ।
ਸਾਡਾ ਘਰੋਂ ਜੀ ਚਲ ਗਿਆ, ਉਹ ਹੁਣ ਰੋਡ ਜਾਮ ਹੈ, ਕੋਈ ਨਹੀਂ। ਤੁਸੀਂ ਕਹਿੰਦੇ ਆ ਗਏ, ਤੁਸੀਂ ਕਹਿੰਦੇ ਆ ਗਏ, ਆ ਗਏ, ਆ ਗਏ ਕਰੀ ਜਾਂਦੇ ਜੇ।
ਭਾਜੀ, ਤੁਸੀਂ
ਮੌਕੇ ਤੇ ਤੁਹਾਡੇ ਲਾਗੇ ਖਲੋਤੇ ਨੇ, ਉਦੋਂ ਦੇ ਅਸੀਂ ਤੇ ਨਹੀਂ ਗਏ ਗਾਂਹ।
ਕਦੀ ਕਿਤੇ ਘਣੀਆਂ 'ਚ ਪੈਂਦਾ, ਕੋਈ ਕਿਤੇ ਫਤਿਹਗੜ੍ਹ 'ਚ ਪੈਂਦਾ ਵਾ, ਸਾਨੂੰ ਕੋਈ ਸਮਝ ਨਹੀਂ ਲੱਗਣ ਡਈ।
ਭਾਜੀ, ਜਦੋਂ ਐਕਸੀਡੈਂਟ ਹੋਇਆ, ਉਸ ਵੇਲੇ ਤੁਹਾਡੇ ਕੋਲ ਆਏ ਕਿ ਨਹੀਂ, ਪਹੁੰਚੇ ਕਿ ਨਹੀਂ ਤੁਹਾਡੇ ਕੋਲ? ਇਹ
ਭਾਜੀ, ਉੱਥੇ ਕਾਰਵਾਈ ਕਰੋ ਜੀ, ਲਿਖੋ।
ਪੁਲਿਸ ਵਾਲੇ ਆਏ ਸੀ, ਆਏ ਸੀ ਤੇ ਹੁਣ ਮੌਕਾ ਵੇਖਣ ਗਏ ਆ ਤੇ ਕੋਈ ਹਲੇ ਕਾਰਵਾਈ ਅਜੇ ਨਹੀਂ।
ਪੁਲਿਸ ਵਾਲੇ ਵੀ ਉਹੋ ਹੀ ਆ ਜਿਹੜੇ ਆ ਫਿਲਮ ਨਾ, ਦੂਜੀ ਪੁਲਿਸ ਕੋਈ ਨਹੀਂ ਆਈ।
ਕੋਈ ਨਹੀਂ ਆਇਆ ਜੀ।
ਕਾਰਵਾਈ ਨਹੀਂ ਜੇ ਕੋਈ ਡੇਢ ਘੰਟਾ ਹੋ ਗਿਆ ਜੇ।
ਗੱਡੀ ਵਾਲੇ ਆਏ, ਡੇਢ ਘੰਟਾ।
ਇਹ ਡੇਢ ਘੰਟਾ ਹੋ ਗਿਆ ਜੇ, ਘੰਟਾ ਡੇਢ ਘੰਟਾ ਹੋ ਗਿਆ ਜੇ, ਏਦਾਂ ਹੀ ਅਸੀਂ ਸੜਕ ਦੇ ਉੱਤੇ, ਰੋਡ ਤੇ।
2-3 ਘੰਟੇ ਹੋ ਗਏ ਸਾਨੂੰ ਬੈਠਿਆਂ ਨੂੰ ਇੱਥੇ। ਮੈਂ ਅੰਮ੍ਰਿਤਸਰ ਚੱਲ ਕੇ ਵੀ ਆ ਗਿਆ, ਤੇ ਕੋਈ ਸੁਣਵਾਈ ਨਹੀਂ ਹੋਣ ਡਈ। ਪੁਲਿਸ ਵਾਲੇ ਇੱਥੇ ਆਏ ਨੇ, ਚਲੇ ਗਏ ਨੇ। ਉਹ ਕਦੀ ਕਹਿੰਦੇ ਨੇ ਘਣੀਆਂ 'ਚ ਪੈਂਦਾ ਤੇ ਕਦੀ ਕਹਿੰਦੇ ਫਤਿਹਗੜ੍ਹ 'ਚ ਪੈਂਦਾ ਵਾ। ਸਾਨੂੰ ਕੋਈ ਸਮਝ ਨਹੀਂ ਲੱਗਦੀ ਕੀ ਕਰਦੇ ਆ।
ਕੀ ਲੱਗਦੇ ਤੁਹਾਡੇ?
ਮੇਰੀ ਕੁੜੀ ਨਹੀਂ ਆ, ਇਹ ਉਹਦਾ ਘਰ ਵਾ। ਉਹਨਾਂ ਦਾ ਹੈ ਕੋਈ ਨਹੀਂਗਾ। ਇਹ ਤਾਂ ਆਜ਼ਮਪੁਰੇ ਰਹਿੰਦੇ ਨੇ। ਇਹਦਾ ਭਰਾ ਵਾ, ਉਹ ਵੀ ਲੱਤੋਂ ਉਦਾਂ ਹੀ ਆ।
ਤੇ ਹੁਣ ਚੱਕਾ ਕਿਉਂ ਜਾਮ ਕੀਤਾ?
ਚੱਕਾ ਇਸ ਕਰਕੇ ਜਾਮ ਕੀਤਾ, ਅਜੇ ਤੱਕ ਕਿਸੇ ਦੀ ਕੋਈ ਸੁਣਾਈ ਨਹੀਂ ਹੋਈ, ਘੰਟਾ ਡੇਢ ਘੰਟਾ ਹੋ ਗਿਆ। ਪੁਲਿਸ ਆਈ ਹੈ, ਪੁਲਿਸ ਵੀ ਚੁੱਪ ਕਰਕੇ ਮੁੜਦੀ ਜਾਣ ਡਈ ਆ। ਚੱਕਾ ਇਸ ਕਰਕੇ ਜਾਮ ਕੀਤਾ ਗਿਆ, ਕੋਈ ਨਾ ਕੋਈ ਕਾਰਵਾਈ ਤੇ ਸੁਣਾਈ ਹੋਣੀ ਚਾਹੀਦੀ ਹੈ ਨਾ।
होना ही चाहिए।
ਘਰ ਚੂੜੀਆਂ ਮਹਾਜਨਾ ਹਸਪੀਟਲ ਦੇ ਲਾਗੇ ਖਲੋਤੇ ਆ। ਆਜ਼ਮਪੁਰ ਤੋਂ ਜੇ ਸਾਡੇ ਭਰਾ ਵਾ ਨਾਲ, ਇਹ ਇਹਨਾਂ ਦੀ ਵਾਈਫ, ਉਹਨਾਂ ਦੀ ਜਿਹੜੀ ਨੂੰਹ ਸੀ ਨਾਲ, ਉਹ ਜਾ ਰਹੇ ਸੀ। ਆਹ ਵੇਖੋ ਖਲੋਤੀ ਲਾਗੇ। ਤੇ ਇਹਦੇ ਕੋਲ ਹੀ ਇੱਥੇ ਆ ਬੱਸ ਮੰਡੀ ਦੇ ਕੋਲ ਹੀ ਕੋਈ ਅਣਜਾਣ ਗੱਡੀ ਆ, ਜਿਹੜਾ ਕਿ ਇਹਨਾਂ ਨੂੰ ਫੇਟ ਮਾਰ ਕੇ ਸੁੱਟ ਗਿਆ ਤੇ ਇਹਨਾਂ ਦੀ ਮਦਰ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ ਆ ਜੀ।
ਗੱਡੀ ਲੰਘ ਗਈ ਉੱਤੋਂ ਦੀ।
ਮੌਕੇ ਤੇ ਮੌਤ ਹੋ ਗਈ ਆ। ਤੇ ਇਹ ਦੱਸ ਰਿਹਾ ਵੀ ਲਾਗੇ ਦੇ ਪ੍ਰਸ਼ਾਸਨ ਵੀ ਆਇਆ, ਪਰ ਉਹ ਇੱਕ ਵਾਰੀ ਇੱਥੋਂ ਚਲਾ ਗਿਆ ਵਾ। ਹੁਣ ਉਹਨਾਂ ਨੇ ਆਪਣਾ ਰੋਡ ਜਿਹੜਾ ਬੰਦ ਕਰਤਾ, ਡੈੱਡ ਬੋਡੀ ਇੱਥੇ ਰੱਖੀ ਆ। ਇਹ ਬਣਦੀ ਕਾਰਵਾਈ ਪ੍ਰਸ਼ਾਸਨ ਕਰੇ, ਇਹਨਾਂ ਨੂੰ ਭਰੋਸਾ ਦਿਵਾਵੇ, ਤਾਂ ਜੋ ਇਹ ਰੋਡ ਜਿਹੜਾ ਜੀ ਟਾਈਮ ਨਾਲ ਖੁੱਲ੍ਹ ਸਕੇ।
ਦਾ ਪਤਾ ਲੱਗਾ ਸੀ ਬਟਾਲਾ ਰੋਡ ਤੇ ਐਕਸੀਡੈਂਟ ਹੋਇਆ, ਉੱਥੇ ਮੌਕੇ ਤੇ ਪਹੁੰਚੇ ਆ ਤੇ ਮੌਕੇ ਤੇ ਆ ਕੇ ਵੇਖਿਆ ਤੇ ਜਨਾਨੀ ਦੀ ਡੈਥ ਹੋ ਗਈ ਆ। ਜਿਹੜੀ ਬਣਦੀ ਕਾਰਵਾਈ ਆ, ਉਹ ਲੱਗੇ ਕਾਰਵਾਈ ਉਹਨਾਂ ਦੀ ਕੀਤੀ ਜਾਂਦੀ ਆ। ਬਾਕੀ ਵੇਖ ਲੈਂਦੇ ਆ।